ਦੇ ਕੋਲੋਂ ਆਪਣੀ ਪੱਗ ਦੇ ਉੱਤੇ ਗਾਂ ਦੀ ਜਿਹੜੀ ਪੂਛ ਆ ਉਹ ਮਰਵਾ ਰਹੇ ਸਨ। ਉਹ ਪੰਡਤ ਦੇ ਕੋਲੋਂ ਗਾਂ ਦੀ ਪੂਛ ਮਰਵਾ ਕੇ ਆਸ਼ੀਰਵਾਦ ਲੈ ਰਹੇ ਸਨ। ਸੋ ਇਹ ਇੱਕ ਸਿੱਧੇ ਰੂਪ ਦੇ ਵਿੱਚ ਉਹਨਾਂ ਵੱਲੋਂ ਦਸਤਾਰ ਦੀ ਜਿਹੜੀ ਬੇਅਦਬੀ ਆ ਉਹ ਕੀਤੀ ਜਾ ਰਹੀ ਸੀ। ਦਸਤਾਰ ਦੇ ਸਤਕਾਰ ਨੂੰ ਰੋਲਣ ਦਾ ਜਿਹੜਾ ਯਤਨ ਆ ਉਹ ਕੀਤਾ ਜਾ ਰਿਹਾ ਸੀ। ਜਦੋਂ ਸੋਸ਼ਲ ਮੀਡੀਆ ਉੱਤੇ ਸਿੱਖ ਸੰਗਤਾਂ ਨੇ ਇਹ ਜਿਹੜੀ ਵੀਡੀਓ ਆ ਉਹ ਦੇਖੀ, ਜਿਸ ਵੀ ਕਿਸੇ ਸਿੱਖ ਨੇ ਦੇਖੀ, ਤਾਂ ਹਰੇਕ ਦੇ ਹਿਰਦੇ ਨੂੰ ਬੜੀ ਵੱਡੀ ਜਿਹੜੀ ਠੇਸ ਆ ਉਹ ਪੁੱਜੀ, ਕਿਉਂਕਿ ਇਹ ਜਿਹੜੀ ਦਸਤਾਰ ਆ ਇਹ ਅਣਖ, ਇੱਜ਼ਤ, ਗੈਰਤ ਅਤੇ ਸਰਦਾਰੀ ਦਾ ਪ੍ਰਤੀਕ ਆ। ਇਹ ਦਸਤਾਰ ਸਾਨੂੰ ਗੁਰੂ ਸਾਹਿਬਾਨਾਂ ਨੇ ਬਖਸ਼ਿਸ਼ ਕੀਤੀ ਹੋਈ ਏ। ਇਸ ਦਸਤਾਰ ਦੇ ਸਤਕਾਰ ਦੇ ਵਾਸਤੇ ਸਾਡੇ ਹਜ਼ਾਰਾਂ ਸ਼ਹੀਦ ਸਿੰਘਾਂ ਦਾ ਜਿਹੜਾ ਖੂਨ ਆ ਉਹ ਡੁੱਲਿਆ ਹੋਇਆ ਆ। ਇਹ ਕੋਈ ਆਮ ਕੱਪੜਾ ਤਾਂ ਹੈ ਨਹੀਂ ਆ, ਇਹ ਤਾਂ ਗੁਰੂ ਸਾਹਿਬਾਂ ਵੱਲੋਂ ਬਖਸ਼ਿਸ਼ ਕੀਤੀ ਹੋਈ ਜਿਹੜੀ ਮਹਾਨ ਜਿਹੜੀ ਆ ਉਹ ਦਾਤ ਆ। ਪਰ ਜਦੋਂ ਦੇਖਿਆ ਗਿਆ ਕਿ ਇੱਕ ਜਾਨਵਰ ਦੀ ਪੂਛ, ਗਾਂ ਦੀ ਪੂਛ ਉਹ ਆਪਣੀ ਦਸਤਾਰ ਦੇ ਉੱਤੇ ਜਿਹੜੀ ਆ ਉਹ ਮਰਵਾ ਰਹੇ ਆ, ਸੋ ਹਰੇਕ ਸਿੱਖ ਨੇ ਇਸ ਗੱਲ ਦਾ ਜਿਹੜਾ ਵਿਰੋਧ ਆ ਉਹ ਕੀਤਾ। ਅਸੀਂ ਵੀ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਜਥੇਬੰਦੀ ਵੱਲੋਂ ਵਿਰੋਧ ਕੀਤਾ ਹੋਇਆ। ਹਰੇਕ ਸਿੱਖ ਨੇ ਜਿਹੜਾ ਵਿਰੋਧ ਆ, ਸੰਗਤਾਂ ਨੇ ਜਿਹੜਾ ਭਾਰੀ ਵਿਰੋਧ ਆ ਉਹ ਜਤਾਇਆ। ਤੇ ਹੁਣ ਪਤਾ ਲੱਗਾ ਆ ਕਿ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਜਿਹੜਾ ਮਾਫੀਨਾਮਾ ਆ ਉਹ ਸੋਸ਼ਲ ਮੀਡੀਆ ਉੱਤੇ ਪਾਇਆ ਗਿਆ ਆ। ਸੋ ਖਾਲਸਾ ਪੰਥ ਬਖਸ਼ਣਹਾਰ ਆ, ਸ਼ਰਨ ਪਰੇ ਸੋ ਤਰੇ, ਜੋ ਅੜੇ ਸੋ ਝੜੇ। ਜੇਕਰ ਕੋਈ ਖਾਲਸੇ ਪੰਥ ਦੀ ਸ਼ਰਨ ਦੇ ਵਿੱਚ ਆਉਂਦਾ ਆ ਤੇ ਜਿਹੜਾ ਪੰਥ ਆ ਉਹ ਬਖਸ਼ਣਹਾਰ ਆ। ਕੁਲਤਾਰ ਸਿੰਘ ਸੰਧਵਾਂ ਨੂੰ ਚਾਹੀਦਾ ਆ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਣੀ ਜਿਹੜੀ ਭੁੱਲ ਆ ਉਹ ਬਖਸ਼ਾ ਲੈਣ, ਕਿਉਂਕਿ ਜਦੋਂ ਵੀ ਕਿਸੇ ਸਿੱਖ ਨੇ ਇਹ ਜਿਹੜੀ ਵੀਡੀਓ ਆ ਉਹ ਵੇਖੀ ਸੀ ਤੇ ਇੰਜ ਮਹਿਸੂਸ ਹੋ ਰਿਹਾ ਸੀ ਕਿ ਅੱਜ ਤਾਂ ਉਹ ਆਪਣੀ ਦਸਤਾਰ ਦੇ ਉੱਤੇ, ਪੱਗ ਦੇ ਉੱਤੇ ਜਿਹੜੀ ਗਾਂ ਦੀ ਪੂਛ ਆ ਉਹ ਮਰਵਾ ਰਹੇ ਆ, ਤੇ ਕੱਲ ਨੂੰ ਉਹ ਕਿਸੇ ਹੋਰ ਜਾਨਵਰ, ਕਿਸੇ ਕੁੱਤੇ, ਕਿਸੇ ਬਿੱਲੇ ਦੀ ਜਿਹੜੀ ਪੂਛ ਆ ਉਹ ਵੀ ਮਰਵਾ ਸਕਦੇ ਸੀ। ਸੋ ਇਹ ਦਸਤਾਰ ਦੀ ਬੜੀ ਵੱਡੀ ਜਿਹੜੀ ਬੇਅਦਬੀ ਆ ਉਹ ਉਹਨਾਂ ਨੇ ਕੀਤੀ ਸੀ ਜਾਂ ਉਹਨਾਂ ਨੇ ਕਰਵਾਈ ਆ। ਸੋ ਹੁਣ ਉਹਨਾਂ ਨੇ ਜਿਹੜੀ ਮਾਫੀ ਆ ਉਹ ਮੰਗੀ ਆ। ਸੋ ਇਹ ਇੱਕ ਬਹੁਤ ਵਧੀਆ ਗੱਲ ਆ, ਉਹ ਉਹਨਾਂ ਦਾ ਬਹੁਤ ਵਧੀਆ ਕਦਮ ਆ ਕਿ ਉਹਨਾਂ ਨੇ ਸਿੱਖ ਸੰਗਤਾਂ ਦੇ ਕੋਲੋਂ ਜਿਹੜੀ ਮਾਫੀ ਆ ਉਹ ਮੰਗੀ ਆ। ਸੋ ਮੈਂ ਸਮਝਦਾ ਆ ਕਿ ਇਹ ਜਿਹੜੇ ਬ੍ਰਾਹਮਣੀ ਕਰਮਕਾਂਡ ਆ, ਜਿਹੜੇ ਸਿੱਖੀ ਪਹਿਰਾਵੇ ਵਾਲੇ ਜਿਹੜੇ ਆਗੂ ਆ ਉਹ ਕਰਦੇ ਆ, ਜਿਵੇਂ ਕਿ ਪਹਿਲਾਂ ਬਾਦਲ ਵੀ ਕਰਦਾ ਰਿਹਾ, ਕੈਪਟਨ ਵੀ ਕਰਦਾ ਰਿਹਾ, ਹੁਣ ਕੁਲਤਾਰ ਸਿੰਘ ਸੰਧਵਾਂ ਨੇ ਵੀ ਕੀਤਾ। ਸੋ ਇਹ ਜਿਹੜੀ ਪਿਰਤ ਆ ਇਹ ਬਾਦਲ ਪਰਿਵਾਰ ਨੇ, ਬਾਦਲ ਜੁੰਡਲੀ ਨੇ, ਬਾਦਲ ਸੈਨਾ ਨੇ ਹੀ ਪਾਈ ਸੀ। ਸੋ ਇਹਨਾਂ ਨੂੰ ਸਿੱਖੀ ਸਿਧਾਂਤਾਂ ਦੀ ਕੋਈ ਪਰਵਾਹ ਨਹੀਂ ਸੀ। ਪੂਰਾ ਇਹ ਬਾਦਲ ਪਰਿਵਾਰ ਜਿਹੜਾ ਸੀ ਇਹ ਸਿੱਖ ਕੌਮ ਨੂੰ, ਪੰਥ ਨੂੰ ਜਿਹੜਾ ਆ ਇਹ ਇਹ ਚੜਾਉਂਦਾ ਰਿਹਾ ਸੀ। ਜਥੇਦਾਰਾਂ ਦੀ ਵੀ ਇਹਨਾਂ ਨੂੰ ਕੋਈ ਪਰਵਾਹ ਨਹੀਂ ਸੀ, ਕਿਉਂਕਿ ਇਹਨਾਂ ਨੂੰ ਪਤਾ ਆ ਕਿ ਜਥੇਦਾਰ ਸਾਡੇ ਲਿਫਾਫੇ ਚੋਂ ਨਿਕਲੇ ਆ, ਤੇ ਜਥੇਦਾਰ ਸਾਡਾ ਕੀ ਕਰ ਲੈਣਗੇ, ਤੇ ਜੇਕਰ ਪੰਥ ਵਿਰੋਧ ਕਰੇਗਾ ਵੀ ਤਾਂ ਅਸੀਂ ਜਥੇਦਾਰ ਨੂੰ ਕਹਿ ਦਾਂਗੇ ਕਿ ਤੂੰ ਸਾਨੂੰ ਮਾੜੀ ਮੋਟੀ ਭਾਂਡੇ ਮਾਂਜਣ ਦੀ ਜਿਹੜੀ ਸੇਵਾ ਆ ਉਹ ਲਾ ਦੇ। ਪਰ ਪਹਿਲੀ ਗੱਲ, ਇਹ ਇੱਥੋਂ ਤੱਕ ਨੌਬਤ ਨਹੀਂ ਆਉਣ ਦਿੰਦੇ ਸੀ। ਸੋ ਇਹ ਜੇਕਰ ਇਹੀ ਕਰਤੂਤ ਬਾਦਲਾਂ ਨੇ ਕੀਤੀ ਹੁੰਦੀ, ਜਿਸ ਤਰ੍ਹਾਂ ਇਹ ਪਹਿਲਾਂ ਕਰਦੇ ਵੀ ਰਹੇ ਆ, ਜਿਵੇਂ ਉਹ ਬੜੀਆਂ ਫੋਟੋਆਂ ਵਾਇਰਲ ਹੁੰਦੀਆਂ ਕਿ ਇੱਕ ਦੇ ਵਿੱਚ ਜਿਹੜੀ ਹਰਸਿਮਰਤ ਕੌਰ ਬਾਦਲ ਆ, ਬਾਦਲ ਬਾਦਲਾਂ ਦੀ ਜਿਹੜੀ ਨੂੰਹ ਆ ਜਾਂ ਸੁਖਬੀਰ ਬਾਦਲ ਦੀ ਦੀ ਜਿਹੜੀ ਘਰ ਵਾਲੀ ਆ, ਉਹ ਇੱਕ ਫੋਟੋ ਜਾਂ ਵੀਡੀਓ ਦਿਖਦੀ ਆ ਸੋਸ਼ਲ ਮੀਡੀਆ ਤੇ ਜਿਹਦੇ ਵਿੱਚ ਉਹ ਸ਼ਿਵਲਿੰਗ ਪੂਜ ਰਹੀ ਏ। ਇਸੇ ਤਰ੍ਹਾਂ ਸੁਖਬੀਰ ਬਾਦਲ ਉਹ ਕਾਲੀ ਮਾਤਾ ਦੇ ਉੱਤੇ ਜਿਹੜਾ ਸ਼ਨੀ ਦੇਵਤੇ ਦੇ ਉੱਤੇ ਜਿਹੜਾ ਤੇਲ ਆ ਉਹ ਉਹ ਚੜਾ ਰਿਹਾ ਆ, ਤੇ ਜਿਹੜਾ ਵੱਡਾ ਬਾਦਲ ਆ ਉਹ ਵੀ ਮੂਰਤੀਆਂ ਪੂਜਦਾ ਰਹਿੰਦਾ ਆ, ਸ਼ਿਵਲਿੰਗ ਦੀ ਪੂਜਾ ਕਰਦਾ ਰਹਿੰਦਾ ਆ, ਜਿਹੜਾ ਹਵਨ ਆ ਉਹ ਕਰਦਾ ਰਹਿੰਦਾ ਆ। ਆ ਹੁਣ ਇਹਨਾਂ ਦਾ ਜਿਹੜਾ ਇੱਕ ਅਜਨਾਲੇ ਤੋਂ ਬੋਨੀ ਬੋਨੀ ਇਹਨਾਂ ਦਾ ਕੋਈ ਬਾਦਲਾਂ ਦਾ ਕੋਈ ਆਗੂ, ਉਹ ਉਹ ਵੀ ਜਿਹੜਾ ਸ਼ਿਵਲਿੰਗ ਦੀ ਜਿਹੜੀ ਪੂਜਾ ਆ ਉਹ ਕਰਦਾ ਆ। ਪਰ ਇਹਨਾਂ ਲੋਕਾਂ ਨੂੰ ਪੰਥ ਦੀ ਕੋਈ ਪਰਵਾਹ ਨਹੀਂ ਆ। ਪੰਥ ਇੰਨਾ ਭਾਰੀ ਇਹਨਾਂ ਦਾ ਜਿਹੜਾ ਵਿਰੋਧ ਆ ਉਹ ਕਰਦਾ ਆ। ਕੁਲਤਾਰ ਸਿੰਘ ਸੰਧਵਾਂ ਨੇ ਤਾਂ ਜਿਹੜੀ ਮਾਫੀ ਆ ਉਹ ਮੰਗ ਲਈ ਆ, ਪਰ ਜਿਹੜੇ ਬਾਦਲ ਕੇ ਆ ਉਹ ਖਾਲਸਾ ਪੰਥ ਤੋਂ ਕਦੀ ਵੀ ਜਿਹੜੀ ਮਾਫੀ ਆ ਉਹ ਨਹੀਂ ਮੰਗਣਗੇ। ਬਾਦਲ ਕੇ ਉਹ ਜਾਣ ਬੁੱਝ ਕੇ ਪੰਥ ਨੂੰ ਚਿੜਾਉਣਗੇ। ਇਹ ਜਿਹੜੇ ਬਾਦਲ ਕੇ ਆ, ਇਹ ਆਰ ਐਸ ਐਸ ਦਾ ਹਿੰਦੂਤਵ ਦਾ ਜਿਹੜਾ ਏਜੰਡਾ ਆ, ਭਗਵੇਂ ਬ੍ਰਿਗੇਡ ਦਾ ਜਿਹੜਾ ਏਜੰਡਾ ਆ, ਉਹ ਸਾਡੇ ਉੱਤੇ ਲਾਗੂ ਕਰਨਾ ਚਾਹੁੰਦੇ ਆ, ਸਾਡੇ ਗੁਰਧਾਮਾਂ ਦੇ ਵਿੱਚ ਜਿਹੜਾ ਲਾਗੂ ਆ ਕਰਨਾ ਚਾਹੁੰਦੇ ਆ। ਅੱਜ ਜੋ ਕੁਝ ਕੁਲਤਾਰ ਸਿੰਘ ਸੰਧਵਾਂ ਨੇ ਕੀਤਾ ਸੀ, ਚਾਹੇ ਜਾਣੇ 'ਚ ਕੀਤਾ ਸੀ ਚਾਹੇ ਅਣਜਾਣੇ 'ਚ ਕੀਤਾ ਸੀ, ਭਾਵੇਂ ਕਿ ਹੁਣ ਉਹਨਾਂ ਨੇ ਮਾਫੀ ਮੰਗ ਲਈ ਹੋਈ ਏ, ਪੰਥ ਬਖਸ਼ਣਹਾਰ ਆ, ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਉਹ ਭੁੱਲ ਬਖਸ਼ਾ ਵੀ ਲੈਣਗੇ, ਜ਼ਰੂਰ ਜਾਣਾ ਚਾਹੀਦਾ ਉਹਨਾਂ ਨੂੰ। ਪਰ ਜੋ ਕੁਝ ਇਹ ਕੀਤਾ ਜਾ ਰਿਹਾ ਹੈ ਸਿੱਖ ਪਹਿਰਾਵੇ ਵਾਲੇ ਆਗੂਆਂ ਵੱਲੋਂ, ਇਹ ਜਿਹੜੀ ਪਿਰਤ ਆ ਇਹ ਬਾਦਲਾਂ ਨੇ ਪਾਈ ਸੀ। ਕੈਪਟਨ ਅਮਰਿੰਦਰ ਸਿੰਘ ਉਹ ਵੀ ਇਹੀ ਕੁਝ ਕਰਦਾ ਰਿਹਾ। ਆ ਥੋੜੇ ਦਿਨਾਂ ਦੀ ਪਹਿਲਾਂ ਦੀ ਗੱਲ ਆ, ਵੋਟਾਂ ਤੋਂ ਪਹਿਲਾਂ ਦੀ, ਕਿ ਉਹ ਇੱਕ ਕੱਟੇ ਦੀ ਜਿਹੜਾ ਬਲੀ ਆ ਉਹ ਦਿੰਦਾ ਪਿਆ ਸੀ। ਸੋ ਇਹ ਜਿਹੜੀਆਂ ਕਰਤੂਤਾਂ ਜਿਹੜੀਆਂ ਸ਼ੁਰੂ ਹੋਈਆਂ ਇਹ ਬਾਦਲ ਲਾਣੇ ਨੇ ਕੀਤੀਆਂ। ਜਥੇਦਾਰ ਜਿਹੜਾ ਵੀ ਹੋਵੇ, ਚਾਹੇ ਉਹ ਗਿਆਨੀ ਗੁਰਬਚਨ ਸਿੰਘ ਸੀ ਜਾਂ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਆਇਆ, ਸੋ ਇਹਨਾਂ ਨੇ ਕਦੀ ਬਾਦਲ ਕਿਆਂ ਨੂੰ ਰੋਕਿਆ ਹੀ ਨਹੀਂ। ਇਹਨਾਂ ਨੇ ਖੂਬ ਜਿਹੜੀ ਪੰਥ ਦੀ ਜਿਹੜੀ ਖਿੱਲੀ ਆ ਜਾਂ ਸਿੱਖੀ ਸਿਧਾਂਤਾਂ ਦੀ ਜਿਹੜੀ ਖਿੱਲੀ ਆ ਉਹ ਇਹਨਾਂ ਲੋਕਾਂ ਵੱਲੋਂ ਜਿਹੜੀ ਆ ਉਡਾਈ ਗਈ। ਜਿਹੜੇ ਕੰਡੇ ਬਾਦਲਾਂ ਨੇ ਬੀਜੇ ਸੀ ਉਹ ਦੇਖੋ ਕਿ ਖਾਲਸਾ ਪੰਥ ਦੇ ਲਈ ਕਿੰਨੇ ਖਤਰਨਾਕ ਜਿਹੜੇ ਸਾਬਤ ਆ ਹੋ ਰਹੇ ਆ, ਤੇ ਭਵਿੱਖ ਦੇ ਵਿੱਚ ਇਹ ਚੀਜ਼ ਹੋਰ ਵੀ ਜਿਹੜੀ ਖਤਰਨਾਕ ਆ ਉਹ ਹੋਵੇਗੀ। ਸੋ ਇਹਨਾਂ ਮਸਲਿਆਂ ਦੇ ਉੱਤੇ ਜਥੇਦਾਰਾਂ ਨੂੰ ਸਟੈਂਡ ਲੈਣਾ ਚਾਹੀਦਾ, ਹਰੇਕ ਸਿੱਖ ਨੂੰ, ਚਾਹੇ ਕੋਈ ਉਹ ਸਿੱਖ ਆਗੂ ਆ, ਚਾਹੇ ਉਹ ਸਮਾਜਿਕ ਪੱਧਰ ਤੇ ਕੰਮ ਕਰ ਰਿਹਾ ਆ, ਚਾਹੇ ਰਾਜਨੀਤਿਕ ਪੱਧਰ ਤੇ, ਚਾਹੇ ਧਾਰਮਿਕ ਪੱਧਰ ਤੇ, ਪਰ ਹਰੇਕ ਸਿੱਖ ਨੂੰ ਆਪਣੇ ਧਰਮ ਦੇ ਵਿੱਚ ਜਿਹੜਾ ਆ ਉਹ ਪਰਪੱਕ ਰਹਿਣਾ ਚਾਹੀਦਾ ਆ ਤੇ ਬਾਕੀ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਆ। ਤੇ ਬਾਕੀ ਧਰਮਾਂ ਦਾ ਸਤਿਕਾਰ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਉਹਨਾਂ ਦੇ ਜਿਹੜੇ ਸਿਧਾਂਤ ਆ ਉਹ ਅਪਣਾ ਲਓ ਜਾਂ ਉਹਨਾਂ ਦੀ ਜਿਹੜੀ ਪੂਜਾ ਆ ਉਹ ਕਰ ਲਵੋ। ਸੋ ਹਰੇਕ ਧਰਮ ਦਾ ਜਿਹੜਾ ਸਤਿਕਾਰ ਆ ਉਹ ਕਰੋ, ਕਿਸੇ ਨੂੰ ਜਿਹੜਾ ਮਾੜਾ ਆ ਉਹ ਨਾ ਆਖੋ। ਉਹਨਾਂ ਨੂੰ ਉਹਨਾਂ ਦੇ ਸਿਧਾਂਤ ਮੁਬਾਰਕ, ਸਾਨੂੰ ਸਾਡੇ ਜਿਹੜੇ ਸਿਧਾਂਤ ਆ ਉਹ ਮੁਬਾਰਕ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਵੀ ਬਹਾਦਰ ਸ਼ਾਹ ਨੇ ਪੁੱਛਿਆ ਸੀ ਕਿ ਮਜ਼ਹਬ ਤੁਮਾਰਾ ਖੂਬ ਕੇ ਹਮਾਰਾ ਖੂਬ, ਤਾਂ ਕਲਗੀਧਰ ਨੇ ਬਚਨ ਕੀਤਾ ਸੀ, ਕਲਗੀਧਰ ਨੇ ਜਵਾਬ ਦਿੱਤਾ ਸੀ ਕਿ ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ। ਸੋ ਇਸ ਕਰਕੇ ਸਿੱਖ ਆਗੂਆਂ ਨੂੰ ਆਪਣੇ ਧਰਮ ਦੇ ਸਿਧਾਂਤਾਂ ਦੇ ਉੱਤੇ ਜਿਹੜਾ ਆ ਉਹ ਪਰਪੱਕ ਰਹਿਣਾ ਚਾਹੀਦਾ ਆ। ਗੁਰੂ ਪਾਤਸ਼ਾਹ ਜੀ ਨੇ ਸਾਨੂੰ ਬਚਨ ਕੀਤਾ ਸੀ, ਦਸ਼ਮੇਸ਼ ਪਾਤਸ਼ਾਹ ਜੀ ਦੇ ਬਚਨ ਨੇ, ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਕਿ ਜਦੋਂ ਮੇਰਾ ਖਾਲਸਾ ਬ੍ਰਾਹਮਣੀ ਕਰਮਕਾਂਡਾਂ ਦੇ ਵਿੱਚ ਫਸ ਜਾਵੇਗਾ, ਬ੍ਰਾਹਮਣੀ ਕਰਮਕਾਂਡ ਕਰ ਕਰਨ ਲੱਗ ਪਏਗਾ, ਤਾਂ ਮੈਂ ਫਿਰ ਆਪਣੇ ਖਾਲਸੇ ਦਾ ਜਿਹੜਾ ਫਿਕਰ ਕਰਨਾ ਆ ਉਹ ਛੱਡ ਦੇਵਾਂਗਾ। ਪਰ ਜਦੋਂ ਤੱਕ ਮੇਰਾ ਖਾਲਸਾ ਸਿੱਖੀ ਸਿਧਾਂਤਾਂ ਦਾ ਪਹਿਰੇਦਾਰ ਬਣ ਕੇ ਰਹੇਗਾ, ਉਦੋਂ ਮੈਂ ਆਪਣਾ ਸਾਰਾ ਤੇਜ ਪ੍ਰਤਾਪ ਜਿਹੜਾ ਖਾਲਸੇ ਨੂੰ ਬਖਸ਼ ਦੇਵਾਂਗਾ, ਜਦੋਂ ਤੱਕ ਖਾਲਸਾ ਨਿਆਰਾ ਰਹੇਗਾ। ਸੋ ਇਸ ਕਰਕੇ ਗੁਰੂ ਸਾਹਿਬ ਜੀ ਨੇ ਸਾਨੂੰ ਜਿਹੜਾ ਨਿਆਰੇ ਆ ਉਹ ਬਣਾਇਆ ਆ। ਅਸੀਂ ਹਿੰਦੂਤਵ ਦੇ ਖਾਰੇ ਸਮੁੰਦਰ ਦੇ ਵਿੱਚ ਨਾ ਡੁੱਬੀਏ। ਕੁਲਤਾਰ ਸਿੰਘ ਸੰਧਵਾਂ ਨੇ ਮਾਫੀ ਮੰਗ ਕੇ ਜਾਂ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਮਾਫੀਨਾਮਾ ਸੋਸ਼ਲ ਮੀਡੀਆ ਦੇ ਉੱਤੇ ਮਾਫੀਨਾਮਾ ਪਾ ਕੇ ਇੱਕ ਬਹੁਤ ਵਧੀਆ ਉਹਨਾਂ ਨੇ ਜਿਹੜਾ ਕਦਮ ਆ ਉਹ ਉਠਾਇਆ ਆ। ਖਾਲਸਾ ਪੰਥ ਬਖਸ਼ਣਹਾਰ ਆ। ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਉਹਨਾਂ ਨੂੰ ਜ਼ਰੂਰ ਜਿਹੜੀ ਮਾਫੀ ਆ ਉਹ ਉੱਥੇ ਵੀ ਜਾ ਕੇ ਮੰਗ ਲੈਣੀ ਚਾਹੀਦੀ ਆ, ਕਿਉਂਕਿ ਇਸ ਦਸਤਾਰ ਦੇ ਵਾਸਤੇ ਬੜੀਆਂ ਜਿਹੜੀਆਂ ਸ਼ਹੀਦੀਆਂ ਉਹ ਹੋਈਆਂ। ਇਹ ਦਸਤਾਰ ਦਾ ਜਿਹੜਾ ਅਦਬ ਸਤਿਕਾਰ ਆ ਉਹ ਅਸੀਂ ਕਾਇਮ ਰੱਖਣਾ ਆ। ਸੋ ਧੰਨਵਾਦ ਸੰਗਤਾਂ ਦਾ, ਜਿਨ੍ਹਾਂ ਜਿਨ੍ਹਾਂ ਵੀ ਸੰਗਤਾਂ ਨੇ ਜਿਹੜਾ ਵਿਰੋਧ ਆ ਉਹ ਜਤਾਇਆ, ਜਿਹਨੂੰ ਦੇਖ ਕੇ ਕੁਲਤਾਰ ਸਿੰਘ ਸੰਧਵਾਂ ਨੇ ਇਹ ਜਿਹੜੀ ਮਾਫੀ ਆ ਉਹ ਭੇਜੀ। ਬਾਦਲ ਕਿਆਂ ਨੂੰ ਵੀ ਇਹਨਾਂ ਤੋਂ ਕੁਝ ਸਿੱਖਣਾ ਚਾਹੀਦਾ, ਕੈਪਟਨ ਨੂੰ ਵੀ ਇਹਦੇ ਤੋਂ ਕੁਝ ਸਿੱਖਣਾ ਚਾਹੀਦਾ। ਅੱਜ ਚੰਨੀ ਵਰਗੇ ਆ, ਨਵਜੋਤ ਸਿੱਧੂ ਵਰਗਾ ਕਿੰਨੇ ਧਾਗੇ ਬੰਨੀ ਫਿਰਦਾ ਆ, ਹੋਰ ਕੀ ਕੁਝ ਸ਼ਿਵਲਿੰਗ ਪੂਜਦਾ ਫਿਰਦਾ ਆ। ਯਾਰ ਤੁਸੀਂ ਸਿੱਖੀ ਸਿਧਾਂਤਾਂ ਦੇ ਪਹਿਰੇਦਾਰ ਬਣ ਕੇ ਜਿਹੜੀ ਪੰਥ ਅਤੇ ਪੰਜਾਬ ਦੀ ਸੇਵਾ ਆ ਉਹ ਕਰ ਸਕਦੇ ਹੋ। ਸੋ ਗੁਰੂ ਸਾਹਿਬ ਜੀ ਨੇ ਇੰਨੀਆਂ ਬਖਸ਼ਿਸ਼ਾਂ ਕੀਤੀਆਂ ਆ, ਬਾਕੀ ਹਰੇਕ ਧਰਮ ਦਾ ਸਤਿਕਾਰ ਕਰੋ। ਅਸੀਂ ਵੀ ਹਰੇਕ ਧਰਮ ਦਾ ਜਿਹੜਾ ਸਤਿਕਾਰ ਆ ਉਹ ਕਰਦੇ ਆ, ਪਰ ਉਹਨਾਂ ਨੂੰ ਉਹਨਾਂ ਦੇ ਜਿਹੜੇ ਸਿਧਾਂਤ ਆ ਜਾਂ ਉਹਨਾਂ ਦੇ ਜੋ ਵੀ ਉਹ ਉਹਨਾਂ ਦੀਆਂ ਮਾਨਤਾਵਾਂ ਮਨੌਤਾਂ ਆ ਹੈਗੀਆਂ ਉਹ ਉਹਨਾਂ ਨੂੰ ਮੁਬਾਰਕ। ਸੋ ਸਿੱਖ ਜਿੰਨੇ ਵੀ ਹੈਗੇ ਰਾਜਨੀਤਿਕ ਪਿੜ ਵਿੱਚ, ਕਿਸੇ ਵੀ ਪਾਰਟੀ ਵਿੱਚ ਆ, ਉਹਨਾਂ ਨੂੰ ਕੁਲਤਾਰ ਸਿੰਘ ਸੰਧਵਾਂ ਤੋਂ ਮੇਰੇ ਖਿਆਲ ਦੇ ਨਾਲ ਕੋਈ ਨਾ ਕੋਈ ਜਿਹੜੀ ਸੇਧ ਆ ਉਹ ਲੈਣੀ ਚਾਹੀਦੀ ਆ। ਸੋ ਬਾਕੀ ਕੁਲਤਾਰ ਸਿੰਘ ਸੰਧਵਾਂ ਨੂੰ ਵੀ ਚਾਹੀਦਾ ਆ ਕਿ ਉਹ ਅੱਗੇ ਤੋਂ ਅਜਿਹੀ ਜਿਹੜੀ ਗਲਤੀ ਆ ਉਹ ਨਾ ਕਰਨ ਤੇ ਵੱਧ ਚੜ੍ਹ ਕੇ ਜਿਹੜੀ ਪੰਜਾਬ ਦੀ ਜਿਹੜੀ ਸੇਵਾ ਆ ਉਹ ਕਰਨਗੇ। ਬਾਕੀ ਜੇਕਰ ਉਹ ਵਧੀਆ ਤਰੀਕੇ ਨਾਲ ਸੇਵਾ ਕਰਨਗੇ ਤਾਂ ਜਿਹੜੇ ਲੋਕ ਆ ਉਹਨਾਂ ਦੀ ਵਾਹ ਵਾਹ ਵੀ ਕਰਨਗੇ, ਪਰ ਜੇਕਰ ਉਹ ਸਿੱਖੀ ਸਿਧਾਂਤਾਂ ਦੇ ਖਿਲਾਫ ਭੁਗਤਣਗੇ ਜਾਂ ਪੰਜਾਬ ਵਾਸੀਆਂ ਦੇ ਖਿਲਾਫ ਭੁਗਤਣਗੇ ਤਾਂ ਫਿਰ ਪੰਜਾਬ ਅਤੇ ਪੰਥ ਦੇ ਲੋਕ ਜਿਹੜੇ ਆ ਉਹ ਫਿਰ ਇਹਦਾ ਭਾਰੀ ਵਿਰੋਧ ਵੀ ਕਰਨਗੇ। ਬਾਕੀ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀਆਂ ਜੋ ਬੇਅਦਬੀਆਂ ਹੋਈਆਂ ਆ, ਉਸ ਦੇ ਇਨਸਾਫ ਦੇ ਵਾਸਤੇ ਕੁਲਤਾਰ ਸਿੰਘ ਸੰਧਵਾਂ ਅਤੇ ਹੋਰ ਜਿਹੜੇ ਲੀਡਰ ਆ, ਉਹਨਾਂ ਨੂੰ ਆਪਣਾ ਜਿਹੜਾ ਮੋਹਰੀ ਰੋਲ ਆ ਉਹ ਜ਼ਰੂਰ ਅਦਾ ਕਰਨਾ ਚਾਹੀਦਾ ਆ। ਆਮ ਆਦਮੀ ਪਾਰਟੀ ਦੇ ਆਗੂ, ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਇੱਕ ਪੰਡਿਤ ਦੇ ਕੋਲੋਂ ਆਪਣੀ ਪੱਗ ਦੇ ਉੱਤੇ ਗਾਂ ਦੀ ਜਿਹੜੀ ਪੂਛ ਆ ਉਹ ਮਰਵਾ ਰਹੇ ਸਨ। ਉਹ ਪੰਡਿਤ ਦੇ ਕੋਲੋਂ ਗਾਂ ਦੀ ਪੂਛ ਮਰਵਾ ਕੇ ਆਸ਼ੀਰਵਾਦ ਲੈ ਰਹੇ ਸਨ। ਸੋ ਇਹ ਇੱਕ ਸਿੱਧੇ ਰੂਪ ਦੇ ਵਿੱਚ ਉਹਨਾਂ ਵੱਲੋਂ ਦਸਤਾਰ ਦੀ ਜਿਹੜੀ ਬੇਅਦਬੀ ਆ ਉਹ ਕੀਤੀ ਜਾ ਰਹੀ ਸੀ। ਦਸਤਾਰ ਦੇ ਸਤਕਾਰ ਨੂੰ ਰੋਲਣ ਦਾ ਜਿਹੜਾ ਯਤਨ ਆ ਉਹ ਕੀਤਾ ਜਾ ਰਿਹਾ ਸੀ। ਜਦੋਂ ਸੋਸ਼ਲ ਮੀਡੀਆ ਉੱਤੇ ਸਿੱਖ ਸੰਗਤਾਂ ਨੇ ਇਹ ਜਿਹੜੀ ਵੀਡੀਓ ਆ।